ਕੀ ਨਾਮ ਆ ਤੁਹਾਡਾ?
ਮਨਪ੍ਰੀਤ ਸਰ।
ਕਿਹੜਾ ਪਿੰਡ ਆ ਤੁਹਾਡਾ ਜੀ?
ਜਿਉਣਾ।
ਕੀ ਮਾਮਲਾ ਜੀ ਸਾਰਾ ਤੁਹਾਡਾ?
ਸਰ, ਮੇਰੇ ਦੂਜਾ ਹਸਬੈਂਡ ਗੱਦੀ ਲਾਉਂਦੇ ਸੀਗੇ।
ਅੱਛਾ।
ਤੇ ਉੱਥੇ ਸੰਗਤ ਆਉਂਦੀ ਜਾਂਦੀ ਸੀਗੀ ਹਰ ਵਕਤ ਹੀ, ਤੇ ਭਲੇ ਵੀ ਬਹੁਤ ਹੁੰਦੇ ਸੀਗੇ। ਪਰ ਇਹ ਲਵਪ੍ਰੀਤ ਸੀਗੀ, ਉਹ ਵੀ ਆਉਂਦੀ ਸੀ ਇੱਥੇ, ਗੱਦੀ 'ਤੇ ਹੀ ਆਉਂਦੀ ਸੀ ਆਪਦਾ ਭਲਾ ਕਰਾਉਣ। ਤੇ ਉਹ ਆਉਂਦੀ ਆਉਂਦੀ ਤੇ ਭੈਣ ਬਣ ਗਈ, ਆਂਹਦੀ ਮੈਂ ਧਰਮ ਦੀ ਭੈਣ ਬਣੀ ਆ। ਉਸ ਤੋਂ ਬਾਅਦ ਐਂ ਸਾਡੇ ਆਉਣਾ ਜਾਣਾ ਲੱਗਿਆ ਰਿਹਾ ਸਰ। ਲਵਪ੍ਰੀਤ ਦਾ।
ਹਸਬੈਂਡ ਦਾ ਕੀ ਨਾਮ ਸੀ ਤੁਹਾਡੇ ਦਾ?
ਹਸਬੈਂਡ ਦਾ ਅੰਗਰੇਜ਼ ਸਿੰਘ। ਗੜ੍ਹ ਚੱਲੇ ਵੀ ਆ, ਕੋਈ ਕਾਗਜ਼ ਕਢਾਉਣੇ ਆ, ਬਾਬਾ ਮਾਧੋ ਦਾਸ ਵੈਲਫੇਅਰ ਸੁਸਾਇਟੀ ਦੇ ਸੀਗੇ, ਉਹ ਮੇਰੇ ਹਸਬੈਂਡ ਦੇ ਨਾਂ ਸੀਗੇ ਡੇਰੇ। ਤੇ ਆਂਹਦੇ ਵੀ 15 ਦਿਨ ਲੱਗਣਗੇ ਤੇ 15 ਦਿਨਾਂ ਬਾਅਦ ਵੀ ਅਸੀਂ ਆ ਜਾਂਗੇ। ਤੇ ਉਸ ਤੋਂ ਬਾਅਦ ਜਦੋਂ ਚਲੇ ਗਏ ਤੇ ਸਰ, ਮੇਰੇ ਨਾਲ ਇੱਕ ਦੋ ਵਾਰਾਂ ਗੱਲ ਕੀਤੀ ਸੀ ਮੇਰੇ ਹਸਬੈਂਡ ਦੇ। ਉਸ ਤੋਂ ਬਾਅਦ ਵੀ ਮੇਰੀ ਸੱਸ ਨਾਲ ਹੀ ਗੱਲਬਾਤ ਕਰਦੇ ਸੀਗੇ ਤੇ ਮੈਨੂੰ ਕੋਈ ਪਤਾ ਨਹੀਂ ਸੀ ਵੀ ਕੀ ਗੱਲ ਆ, ਕੀ ਬਾਤ ਆ। ਹੁਣ ਸਰ, ਮੈਨੂੰ ਐਂ ਸ਼ੱਕ ਆ ਵੀ ਉਹ ਬਿਆਨ ਕਰਾਈ ਬੈਠੇ ਆ, ਵੀ ਉਹਦੇ ਨਾਲ ਸ਼ਾਦੀ ਕਰਾਈ ਬੈਠੇ ਆ। ਉਸ ਤੋਂ ਬਾਅਦ ਮੈਂ ਜਦੋਂ ਆਪਦੇ ਸੱਸ ਸਹੁਰਾ ਨਾਲ ਰਹਿਣ ਲੱਗ ਪਈ, ਉਸ ਤੋਂ ਬਾਅਦ ਉਹ ਵੀ ਤੰਗ ਪਰੇਸ਼ਾਨ ਕਰਦੇ ਸੀਗੇ ਮੈਨੂੰ, ਬਹੁਤ ਲੜਦੇ ਸੀ। ਮੇਰਾ ਸਹੁਰਾ ਵੀ ਮੈਨੂੰ ਮਾਰਨ ਪੈਂਦਾ ਸੀਗਾ। ਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਆਪਦੇ ਦੱਸਦੀ ਸੀ, ਮਾਂ ਪਿਓ ਨੂੰ ਦੱਸਦੀ ਸੀ, ਇਹ ਕਹਿੰਦੇ ਸੀ ਕੋਈ ਨਹੀਂ। ਫਿਰ ਮੈਂ ਬੈਠੀ ਰਹੀ, ਮੈਂ ਕਿਹਾ ਚੱਲ ਮੇਰੇ ਬੱਚੇ ਛੋਟੇ ਆ, ਚੱਲ ਕੋਈ ਨਹੀਂ, ਆਪਦੇ ਬੱਚਿਆਂ ਦੀ ਖਾਤਰ ਹੀ ਬਹਿਣਾ, ਚੱਲ ਬੋਲੀ ਜਾਣ ਦੇ ਇਹਨਾਂ ਨੂੰ, ਲੜੀ ਜਾਣ ਦੇ। ਮੁੜ ਕੇ ਉਸ ਤੋਂ ਬਾਅਦ ਮੈਨੂੰ ਆਂਹਦੇ, ਮੇਰੇ ਨਾਲ ਫੇਰ ਠੀਕ ਰਹਿਣ ਲੱਗ ਗਏ। ਫਿਰ ਉਸ ਤੋਂ ਬਾਅਦ ਮੈਨੂੰ ਆਂਹਦੇ ਵੀ ਤੂੰ ਆਪਦੇ ਪੇਕੀ ਜਾ ਵੜਾ। ਜਦੋਂ ਮੈਂ ਪੇਕੇ ਪਿੰਡ ਚਲੀ ਗਈ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ, ਜਦੋਂ ਮੈਂ ਵਾਪਸ ਆਈ, ਉਸ ਤੋਂ ਬਾਅਦ ਇਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਇਹ ਆਂਹਦੇ ਵੀ ਅਸੀਂ ਤੈਨੂੰ ਘਰੇ ਨਹੀਂ ਵੜਨ ਦੇਣਾ, ਸਾਡੇ ਕੋਲੇ ਕੁਛ ਨਹੀਂ ਤੇਰੇ ਵਾਸਤੇ। ਫਿਰ ਉਸ ਤੋਂ ਬਾਅਦ ਮੈਂ ਆਪਦੇ ਭੂਆ ਜੀ ਦੇ ਘਰੇ ਜਾ ਵੜੀ, ਇਹ ਵਿਚੋਲਣੀ ਆ ਮੇਰੇ। ਫਿਰ ਉਹ ਇਹਨਾਂ ਦੇ ਘਰੇ ਜਾ ਕੇ ਜਦੋਂ ਮੈਂ ਆਪਦੇ ਡੈਡੀ ਨੂੰ ਫੋਨ ਲਾਇਆ, ਉਹ ਆਂਹਦੇ ਵੀ ਕੋਈ ਨਹੀਂ ਪੁੱਤ, ਵੀ ਅਸੀਂ ਸਵੇਰੇ ਆਵਾਂਗੇ। ਜਦੋਂ ਅਗਲੇ ਦਿਨ ਉਹ ਆਏ ਤੇ ਇਹਨਾਂ ਨੇ ਪੰਚਾਇਤ ਨੂੰ ਬੂਹਾ ਨਹੀਂ ਖੋਲ੍ਹਿਆ ਸਰ।
ਜੀ।
ਇਹ ਆਂਹਦੇ ਵੀ ਅਸੀਂ ਘਰੇ ਨਹੀਂ ਵੜਨ ਦੇਣਾ।
ਕਿੰਨਾ ਟਾਈਮ ਪਹਿਲਾਂ ਵਿਆਹ ਹੋਇਆ ਸੀ ਤੁਹਾਡਾ?
2005 ਚ ਸਰ।
ਕਿੰਨੇ ਬੱਚੇ ਤੁਹਾਡੇ?
ਤਿੰਨ ਆ ਸਰ।
ਕਿੰਨੀ ਕਿੰਨੀ ਉਮਰ ਉਹਨਾਂ ਦੀ?
ਇੱਕ 18 ਸਾਲ ਦੀ ਬੇਟੀ, ਇੱਕ 14 ਸਾਲ ਦੀ ਬੇਟੀ, ਬੇਟਾ 12 ਸਾਲ ਦਾ।
ਅੱਛਾ, ਕਿੰਨੇ ਟਾਈਮ ਬਾਅਦ ਤੁਹਾਨੂੰ ਪਤਾ ਲੱਗਿਆ ਇਹਨਾਂ ਦੇ ਨਜਾਇਜ਼ ਰਿਲੇਸ਼ਨਾਂ ਦਾ?
ਸਰ, ਮੈਨੂੰ ਹੁਣ ਹੀ ਪਤਾ ਲੱਗਿਆ, 2 ਕੁ ਮਹੀਨੇ ਹੀ ਹੋਏ ਸਰ।
ਅੱਛਾ, ਜਦੋਂ ਤੁਸੀਂ ਕਹਿ ਰਹੇ ਹੋ ਜਿਹਨੂੰ ਮਤਲਬ ਕਿ ਕੋਈ ਕਾਗਜ਼ ਪੱਤਰ ਦੇ ਸਿਲਸਿਲੇ ਦੇ ਵਿੱਚ ਗਏ ਆ, ਉਸ ਤੋਂ ਬਾਅਦ ਤੁਸੀਂ ਕਾਲ ਕੀਤੀ ਤਾਂ ਕੀ ਰਿਲੇਸ਼ਨ ਸੀ ਇਹਨਾਂ ਦੇ ਉਸ ਤੋਂ ਬਾਅਦ?
ਨਹੀਂ ਸਰ, ਮੇਰੇ ਨਾਲ ਨਹੀਂ ਉਹਨਾਂ ਦੀ ਕੋਈ ਵੀ ਗੱਲ ਹੋਈ ਸੀ, ਮੈਨੂੰ ਕੋਈ ਗੱਲ ਨਹੀਂ ਦੱਸਦੇ ਸੀ ਸਰ।
ਜੀ।
ਮੇਰੀ ਸੱਸ ਨਾਲ ਹੀ ਗੱਲਬਾਤ ਹੁੰਦੀ ਸੀਗੀ, ਸੱਸ ਦੇ ਹੱਥ 'ਚ ਹੀ ਫੋਨ ਰਹਿੰਦਾ ਸੀ, ਮੇਰੇ ਨਾਲ ਨਹੀਂ ਗੱਲ ਕਰਾਉਂਦੇ ਸੀ ਉਹ।
ਅੱਛਾ, ਕਿਸ ਦਿਨ ਤੇ ਕਿਵੇਂ ਪਤਾ ਲੱਗਾ ਤੁਹਾਨੂੰ ਵੀ ਇਹਨਾਂ ਦੇ ਨਜਾਇਜ਼ ਸੰਬੰਧ?
ਸਰ, ਜਦੋਂ ਸਾਨੂੰ ਸ਼ੱਕ ਪਿਆ ਵੀ ਉਹ ਕਹਿ ਕੇ ਚੰਡੀਗੜ੍ਹ ਦਾ ਗਏ ਸੀਗੇ। ਉਹ ਜਿਹੜੀ ਲਵਪ੍ਰੀਤ ਸੀ ਫਿੱਡੇ ਪਿੰਡ ਦੀ ਆ, ਉਹ ਫਿੱਡੇ ਪਿੰਡ ਪੇਕੇ ਉਹਦੇ, ਵਿਆਹੀ ਇੱਥੇ ਜਿਉਣ ਵਾਲੇ ਆ।
ਜੀ।
ਕਲਕੱਤੇ ਵਾਲੇ ਵੱਜਦੇ ਆ ਸਰ, ਉਹ ਲੈ ਕੇ ਗਈ ਸੀ। ਉਸ ਤੋਂ ਬਾਅਦ ਜਦੋਂ ਗੱਲਬਾਤ ਆਏ ਕਰਦੇ ਰਹੇ ਤੇ ਉਸ ਤੋਂ ਬਾਅਦ ਸਰ ਵੀ ਸਾਨੂੰ ਪਤਾ ਲੱਗ ਗਿਆ ਵੀ ਉੱਥੇ ਬੈਠੇ ਆ ਉਹ ਪਿੱਡੀ। ਜਦੋਂ ਅਸੀਂ ਕੋਈ ਪੁੱਛ ਪੜਤਾਲ ਕਰਨ ਲੱਗੇ ਸਰ, ਉਸ ਤੋਂ ਬਾਅਦ ਉਹਨਾਂ ਨੇ ਲੜਾਈ ਝਗੜਾ ਸ਼ੁਰੂ ਕਰਤਾ ਸੀ।
ਕਿੰਨਾ ਟਾਈਮ ਹੋ ਗਿਆ ਸੀ ਗੱਦੀ ਤੇ ਆਉਂਦੇ ਨੂੰ ਤੁਹਾਡੇ ਕੋਲ ਉੱਥੇ ਪਿੰਡ?
ਗੱਦੀ 'ਤੇ ਸਾਲ ਹੋ ਗਿਆ ਸਰ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੈਂ ਤਾਂ ਇਨਸਾਫ ਚਾਹੁੰਦੀ, ਮੈਂ ਨਹੀਂ, ਮੇਰੇ ਬੱਚੇ ਮੇਰੇ ਕੋਲੇ ਆਉਣ ਸਰ, ਮੈਂ ਬੱਚਿਆਂ ਬਿਨਾਂ ਨਹੀਂ ਰਹਿ ਸਕਦੀ ਆਪਦਿਆਂ ਬਿਨਾਂ। ਮੈਨੂੰ ਆਏਂ ਆ ਵੀ ਹੁਣ ਕੀ ਪਤਾ ਉਹ ਕਿਵੇਂ ਰੱਖੀ ਬੈਠੇ ਹੋਣੇ ਉੱਥੇ, ਡਰਾ ਧਮਕਾ ਕੇ ਰੱਖੀ ਬੈਠੇ ਹੋਣੇ, ਕਿਵੇਂ ਨਹੀਂ।
ਅੱਛਾ, ਜਦੋਂ ਤੁਹਾਡੀ ਮੈਰਿਜ ਹੋਈ ਹੈ ਉਦੋਂ ਇਹ ਗੱਦੀ ਲਾਉਂਦੇ ਸੀ ਜਾਂ ਬਾਅਦ ਚ ਲਾਉਣ ਲੱਗੇ?
ਨਹੀਂ, ਬਾਅਦ ਚ ਲਾਉਣ ਲੱਗੇ ਸਰ।
ਅੱਛਾ।
ਉਦੋਂ ਨਹੀਂ ਗੱਦੀ ਲਾਉਂਦੇ ਸੀਗੇ। ਗੱਦੀ ਨੂੰ ਤਾਂ 5 ਕੁ ਸਾਲ ਹੋਏ ਸਰ ਲਾਉਂਦਿਆਂ ਨੂੰ। ਸਰ, ਮੇਰੇ ਪੇਕੇ ਜਿੰਨੇ ਜੋਗਰੇ ਸੀਗੇ ਉਹਨਾਂ ਨੇ ਸਭ ਕੁਛ ਕੀਤਾ ਸਰ, ਸੋਨਾ ਵੀ ਪਾਇਆ ਸੀ 4 ਤੋਲੇ ਇਹਨਾਂ ਨੇ, ਪਰ ਕੁਛ ਨਹੀਂ ਛੱਡਿਆ ਸਰ। ਜਾਣ ਲੱਗੇ ਮੇਰੇ ਕੰਨਾਂ 'ਚ ਪਾਈ ਸੀਗੀ, ਉਹ ਵੀ ਲਵਾ ਕੇ ਲੈ ਗਏ। ਇਸ ਵਕਤ ਕੁਛ ਨਹੀਂ। ਅਲਟੋ ਗੱਡੀ ਸੀਗੀ, ਉਹ ਮੇਰੇ ਨਾਮ 'ਤੇ ਲਈ ਸੀ, ਉਹ ਵੀ ਸਰ ਉੱਥੇ ਉਹਨਾਂ ਕੋਲ ਹੀ, ਉਹੀ ਲੈ ਗਏ। ਇਸ ਵਕਤ ਕੁਛ ਨਹੀਂ ਘਰੇ, ਸਭ ਕੁਛ ਲੈ ਗਏ। ਮੈਂਬਰ ਪੰਚਾਇਤ ਸਾਰੇ ਪਿੰਡ ਦੇ ਸੰਯੋਗ ਨਾਲ ਸਰ ਇੱਥੇ ਮੈਂ ਬੈਠੀ, ਇਹਨਾਂ ਨੇ ਬਹਾਇਆ ਮੈਨੂੰ ਸਰ।
ਅੱਛਾ, ਜਦੋਂ ਪਤਾ ਲੱਗਿਆ ਤੁਹਾਨੂੰ ਇਸ ਘਟਨਾ ਬਾਰੇ ਸਾਰਾ, ਤੁਸੀਂ ਆਪਦੇ ਹਸਬੈਂਡ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਨੇ ਗੱਲ ਕੀਤੀ ਤੁਹਾਡੇ ਨਾਲ ਕੋਈ?
ਨਹੀਂ ਸਰ, ਉਦੋਂ ਬਾਅਦ ਗੱਲ ਹੋਈ ਨਹੀਂ, ਉਹਨਾਂ ਨੇ ਨੰਬਰ ਹੀ ਆਪਦੇ ਬਦਲਦੇ, ਕੋਈ ਸੰਪਰਕ ਨਹੀਂ ਹੋਇਆ ਸਰ, ਨਾ ਬੱਚਿਆਂ ਨਾਲ ਹੋਇਆ ਕੋਈ ਵੀ।
ਅੱਛਾ। ਅੱਛਾ, ਜਿਹੜੀ ਤੁਸੀਂ ਲੇਡੀਜ਼ ਦੀ ਗੱਲ ਕਰ ਰਹੇ ਹੋ, ਉਹਨਾਂ ਤੀਕਰ ਤੁਸੀਂ ਰਾਬਤਾ ਕੀਤਾ ਕੋਈ ਗੱਲਬਾਤ ਕਰਨ ਦੀ ਉਹਨਾਂ ਨਾਲ, ਉਹਦੇ ਮਾਂ ਪਿਓ ਨਾਲ ਜਾਂ ਉਹਨਾਂ ਦੇ ਪਿੰਡ ਦੇ ਪੰਚਾਇਤ ਤੀਕਰ?
ਸਰ, ਉਹਨਾਂ ਨਾਲ ਗੱਲ ਕੀਤੀ ਸੀ ਅਸੀਂ ਖੁਦ, ਮੇਰੀ ਭੂਆ ਨੇ ਫੋਨ ਲਾਇਆ ਸੀਗਾ ਤੇ ਉਹਨਾਂ ਨੇ ਵੀ ਫੋਨ ਤੇ ਧਮਕੀਆਂ ਦਿੱਤੀਆਂ ਸਰ।
ਜੀ।
ਉਹ ਆਂਹਦੇ ਵੀ ਤੂੰ ਲਾ ਲਈ ਜ਼ੋਰ ਜਿਹੜਾ ਤੈਨੂੰ ਲੱਗਦਾ, ਮੈਂ ਤਾਂ ਤੇਰੇ ਘਰ ਵਾਲੇ ਨਾਲ ਰਾਜੇ ਨਾਲ ਵਿਆਹ ਕਰਾਈ ਬੈਠੀ ਆ। ਸਰ, ਸ਼ਰੇਆਮ ਉਹਨਾਂ ਨੇ ਕਿਹਾ, ਆਂਹਦੇ ਤੈਨੂੰ ਅਸੀਂ ਭਾਲਦੇ ਫਿਰਦੇ। ਉਹਦੀ ਭੂਆ ਨੇ ਵੀ ਕਿਹਾ, ਉਹ ਰਾਜ ਦੇ ਰਹਿਣ ਵਾਲੀ ਆ, ਉਹਨੇ ਵੀ ਧਮਕੀਆਂ ਦਿੱਤੀਆਂ ਸੀ, ਆਂਹਦੇ ਤੈਨੂੰ ਅਸੀਂ ਭਾਲਦੇ ਫਿਰਦੇ, ਤੈਨੂੰ ਅਸੀਂ ਛੱਡਣਾ ਨੀ ਗਾ।
ਜੀ। ਕੀ ਲੱਗਦਾ ਤੁਹਾਡੇ ਨਾਲ ਜਿਹੜਾ ਤੁਸੀਂ ਦੱਸ ਰਹੇ ਹੋ ਆਪਦੀ ਹੱਡ ਬੀਤੀ, ਕਿਉਂ ਹੋਇਆ, ਕੀ ਕਾਰਨ ਕੋਈ, ਕੀ ਸਮਝਦੇ ਹੋ ਇਹਦੇ ਪਿੱਛੇ?
ਸਰ, ਇਹ ਸਾਰਾ ਉਹ ਔਰਤ ਦੇ ਕਾਰਨ ਹੀ ਹੋਇਆ ਸਰ। ਪਹਿਲਾਂ ਵਧੀਆ ਸੀ, ਠੀਕ ਠਾਕ ਸੀ ਸਭ ਕੁਛ। ਉਹ ਸਾਡੇ ਘਰੇ ਵੜੀ, ਉਹਨੇ ਸਾਰਾ ਕੁਛ ਕੀਤਾ। ਸਰ, ਮੇਰੇ ਸੱਸ ਸਹੁਰਾ ਤੇ ਮੇਰੇ ਘਰ ਵਾਲਾ ਅੰਗਰੇਜ਼ ਸਿੰਘ, ਸਹੁਰਾ ਸੁਖਦੇਵ ਸਿੰਘ ਤੇ ਸੱਸ ਕੁਲਦੀਪ ਕੌਰ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸਰ, ਸਖਤ ਤੋਂ ਸਖਤ। ਮੈਂ ਪਹਿਲਾਂ ਦਰਖਾਸਤਾਂ ਵੀ ਦਿੱਤੀਆਂ ਸੀ, ਪੰਜ ਗਰਾਈਂ ਵੀ ਦਿੱਤੀ ਸੀ, ਫਰੀਦਕੋਟ ਵੀ ਦਿੱਤੀ ਸੀ, ਡੀਸੀ ਦਫ਼ਤਰ ਤੇ ਮਹਿਲਾ ਮੰਡਲ 'ਚ ਵੀ ਸਰ, ਕੋਈ ਸੁਣਵਾਈ ਨਹੀਂ ਹੋਈ ਇਸ ਤੋਂ ਪਹਿਲਾਂ।
ਕਿੰਨਾ ਟਾਈਮ ਬਾਅਦ ਪਹਿਲਾਂ ਦਿੱਤੀ ਸੀ ਦਰਖਾਸਤ?
ਸਰ, ਹੋ ਗਏ 6-7 ਮਹੀਨੇ।
ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਤੁਹਾਡੀ?
ਨਹੀਂ, ਕੋਈ ਨਹੀਂ ਹੋਈ ਸਰ।
ਕੀ ਨਾਮ ਹੈ ਬਾਈ ਜੀ?
ਹਰਬੰਸ ਸਿੰਘ ਜੀ।
ਕਿਹੜੀ ਜਥੇਬੰਦੀ ਵੱਲੋਂ?
ਸਿੱਧੂਪੁਰ ਕਲਾਂ ਜੀ।
ਅੱਜ ਪਿੰਡ ਜੌਨ ਵਾਲੇ ਵਿੱਚ ਕੀ ਮਾਮਲਾ ਜੀ ਇਹ ਸਾਰਾ ਤੁਹਾਡੇ ਧਿਆਨ 'ਚ?
ਸਾਡੇ ਕੋਲੇ ਜੀ ਇਹ ਲੇਡੀਜ਼ ਕੱਲ੍ਹ ਪਹੁੰਚੀ ਸੀ ਕਿ ਮੇਰਾ ਮਾਮਲੇ ਦਾ ਵੈਸੇ ਸਾਨੂੰ ਪਹਿਲਾਂ ਪਤਾ ਲੱਗ ਚੁੱਕਿਆ ਸੀ ਕਿ ਮੇਰੇ ਕਿਸਾਨ ਯੂਨੀਅਨ ਮਦਦ ਕਰੋ। ਅਸੀਂ ਫਿਰ ਕੱਲ੍ਹ ਸਾਰੀ ਯੂਨੀਅਨ ਬੁਲਾ ਕੇ ਕੱਲ੍ਹ ਫਿਰ ਇਹਨਾਂ ਨੂੰ ਟਾਈਮ ਦਿੱਤਾ ਵੀ ਅਸੀਂ ਕੱਲ੍ਹ ਨੂੰ ਪੱਤਰਕਾਰ ਸੱਦ ਕੇ ਸਾਰਾ ਤੁਹਾਡੀ ਡਟ ਕੇ ਮਦਦ ਕਰਾਂਗੇ, ਜਿੱਥੋਂ ਤਾਈਂ ਵੀ ਜਾਣਾ ਪਿਆ ਉੱਥੋਂ ਤਾਈਂ ਜਾਵਾਂਗੇ। ਉਸ ਤੋਂ ਬਾਅਦ ਮੈਂ ਸਰਪੰਚ ਸਾਹਿਬ ਨਾਲ ਵੀ ਰਾਬਤਾ ਪੈਦਾ ਕੀਤਾ। ਇਹ ਤੋਂ ਪਹਿਲਾਂ ਸਰਪੰਚ ਸਾਹਿਬ ਨੇ ਜਿੰਦੇ ਭੰਨ ਕੇ ਇਹਨਾਂ ਨੂੰ ਬਿਠਾਇਆ ਸੀ। ਇਸ ਕਰਕੇ ਅਸੀਂ ਇਹਨਾਂ ਦੀ ਮਦਦ ਕਰਾਂਗੇ ਕਿ ਇਹਨਾਂ ਨਾਲ ਬਹੁਤ ਧੱਕਾ ਹੋ ਰਿਹਾ, ਕਿਉਂ 20 ਸਾਲ ਹੋ ਗਏ ਆ, ਥੋੜ੍ਹੇ ਘਣੇ ਨਹੀਂ, ਸਾਲ 2 ਸਾਲ ਹੁਣ ਗੱਲ ਵੱਖਰੀ ਆ।
18 19 ਸਾਲ ਦੀ ਬੇਟੀ ਆ, 14 ਸਾਲ ਦੀ ਬੇਟੀ ਆ। ਇਸ ਕਰਕੇ ਇਹਦੇ ਇੱਥੇ ਕੋਈ ਭਾਂਡਾ ਵੀ ਨਹੀਂ ਛੱਡਿਆ ਜਿਹੜਾ ਕਿ ਇਹ ਰੋਟੀ ਖਾ ਲੇ ਉਹਦੇ 'ਚ ਭਾਂਡੇ 'ਚ ਪਾ ਕੇ। ਇਸ ਕਰਕੇ ਅਸੀਂ ਇਹਨਾਂ ਦੀ ਮਦਦ ਹੈ ਸਿੱਧੂਪੁਰ ਨਹੀਂ।
ਕਿਸ ਤਰ੍ਹਾਂ ਦੀ ਮਦਦ? ਜਿਵੇਂ ਕਿ ਤੁਹਾਡੇ ਧਿਆਨ ਦੇ ਵਿੱਚ?
ਕਿਸੇ ਵੀ ਤਰ੍ਹਾਂ ਦੀ ਹੋਵੇ, ਜੋ ਵੀ ਇਹਨੂੰ ਰਾਸ਼ਨ ਪਾਣੀ, ਜੋ ਵੀ ਥਾਂ ਥਾਂ ਮਦਦ ਜਾਣਾ ਪਵੇ ਕਚਹਿਰੀ, ਉਹ ਜਾਵਾਂਗੇ। ਕੋਈ ਇਹਨੂੰ ਇੱਥੇ ਪਿੰਡ ਵੀ ਕੋਈ ਪ੍ਰੋਬਲਮ ਹੈ, ਉਹ ਵੀ ਇਹਦੇ ਨਾਲ ਹੈ।
ਜੀ, ਜਿਵੇਂ ਉਹਨਾਂ ਨੇ ਪਹਿਲਾਂ ਹੀ ਦੱਸ ਚੁੱਕਿਆ ਵੀ ਹੈਸੀਅਤ ਤੋਂ ਵੱਧ ਕੇ ਮਾਂ ਪਿਓ ਨੇ ਦਾਜ ਵੀ ਦਿੱਤਾ ਸੀਗਾ ਵੀ ਬਹੁਤ ਜ਼ਿਆਦਾ ਜਿਵੇਂ ਕਹਿ ਰਹੇ ਵੀ।
ਹਾਂ, ਗੱਡੀ ਦੀ ਉਹਨਾਂ ਨੇ ਅਲਟੋ ਦੀ ਮੰਗ ਕੀਤੀ, ਕੋਈ ਇਹਦੇ ਮਾਪੇ ਬਾਹਲੇ ਅਮੀਰ ਨਹੀਂ ਸੀ, ਇਹਨਾਂ ਨੇ ਫਿਰ ਵੀ ਗੱਡੀ ਉਹਨਾਂ ਨੂੰ ਅਲਟੋ 21 ਮਾਡਲ ਲੈ ਕੇ ਦਿੱਤੀ, ਜਿਹੜੀ ਹੁਣ ਉਹਨਾਂ ਕੋਲੇ ਹੈ।
ਜੀ।
ਉਹ ਹੁਣ ਕੱਲ੍ਹ ਨੂੰ ਕੋਈ ਉਹਦੇ ਤੇ 2 ਨੰਬਰ ਦਾ ਧੰਦਾ ਹੋ ਜੇ ਤੇ ਲੇਡੀ ਜੀ ਫਸੂਗੀ ਜਿਹਦੇ ਨਾਂ ਗੱਡੀ।
ਜੀ, ਹੋਰ ਕਿਸ ਤਰ੍ਹਾਂ ਦੀ ਮਦਦ ਕਰੋਗੇ ਇਹਦੇ ਜੀ? ਇਨਸਾਫ ਨੂੰ ਲੈ ਕੇ ਭਟਕ ਰਹੀ ਹੈ ਇਸ ਟਾਈਮ ਇਹ।
ਹਾਂਜੀ, ਇਨਸਾਫ ਦਵਾਵਾਂਗੇ।
ਜੀ, ਯੂਨੀਅਨ ਵੱਲੋਂ ਜੇਕਰ ਉਹ ਤੁਹਾਡਾ ਇਨਸਾਫ ਨਹੀਂ ਦਿੰਦੇ, ਫਿਰ ਵੀ ਕਾਨੂੰਨ ਦੇ ਸਹਾਰੇ ਕਿਸ ਤਰ੍ਹਾਂ ਰਣਨੀਤੀ ਅਪਣਾਓਗੇ?
ਫਿਰ ਦੇਖਦੇ ਹਾਂ ਜੀ ਕਿਹੜੀ ਰਣਨੀਤੀ, ਅਸੀਂ ਧਰਨਾ ਦੇਵਾਂਗੇ।
ਜੀ।
ਹਾਂ, ਅਸੀਂ ਡੀਸੀ ਦੇ ਦਫ਼ਤਰ ਅੱਗੇ ਧਰਨਾ ਦੇਵਾਂਗੇ, ਕਿਉਂਕਿ ਸਾਡੀ ਹਾਈ ਕਮਾਂਡ ਤੇ ਰਾਤ ਗੱਲ ਹੋ ਗਈ ਆ, ਉਹਦੇ ਵੀ ਤੁਸੀਂ ਸੱਦੋ, ਜੇ ਤੁਹਾਡੀ ਨਹੀਂ ਤਾਂ ਕੱਲ੍ਹ ਨੂੰ ਡੀਐਸਪੀ ਸਾਹਿਬ ਦੇ ਪੇਸ਼ ਹੁੰਦੇ ਆਪਾਂ ਤੇ ਇਹਨੂੰ ਇਨਸਾਫ ਦੇਵਾਂਗੇ।
ਅੱਜ ਜਿਹੜਾ ਹੈਗਾ। ਜੀ। ਜੀ, ਕਿਸ ਤਰ੍ਹਾਂ ਲੱਗ ਰਿਹਾ ਹੈਗਾ ਵੀ ਜਿਵੇਂ ਦੇਖ ਰਿਹਾ ਵੀ ਇਕੱਲੀ ਧੀ ਜਿਹੜੀ ਰੁਲ ਰਹੀ ਆ ਇਸ ਟਾਈਮ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ, ਕਿਵੇਂ ਦਾ?
ਹਾਂਜੀ, ਨਹੀਂ ਰੋਲਣ ਦੇਵਾਂਗੇ ਜੀ, ਇਸੇ ਘਰ 'ਚ ਰਹੂਗੀ।
ਜੀ।
ਕੋਈ ਵੀ ਇਹਨੂੰ ਪ੍ਰੋਬਲਮ ਆਵੇ, ਉਹ ਇਹਦਾ ਸਾਥ ਦੇਵਾਂਗੇ।
ਜੇ ਸਹਿਯੋਗ ਦੀ ਗੱਲ ਕਰੀਏ ਤਾਂ ਯੂਨੀਅਨ ਤੋਂ ਇਲਾਵਾ ਪਿੰਡ ਦਾ ਕੁਛ ਪਿੰਡ ਵਾਸੀ?
ਉਹ ਨਗਰ ਦਾ ਬਹੁਤ ਹੈ ਜੀ, ਬਹੁਤ ਜ਼ਿਆਦਾ ਆ। ਸਾਰੇ ਨਗਰ ਨਿਵਾਸੀ ਖੜ੍ਹੇ ਵਿੱਚ, ਯੂਨੀਅਨ ਦੇ ਬੰਦੇ ਖੜ੍ਹੇ ਆ, ਸਰਪੰਚ ਸਾਹਿਬ ਖੜ੍ਹੇ ਆ, ਮੈਂਬਰ ਖੜ੍ਹੇ ਆ, ਸਾਰਿਆਂ ਦਾ ਸਹਿਯੋਗ ਹੈ।
ਜੀ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਮੰਗਦੇ, ਇਨਸਾਫ ਮਿਲੇ ਵਿਚਾਰੀ।
ਹੋਰ ਤੁਹਾਡਾ?
ਬਲਦੇਵ ਸਿੰਘ।
ਹਾਂਜੀ, ਮੌਜੂਦਾ ਸਰਪੰਚ ਹੋ ਜੀ?
ਹਾਂਜੀ, ਮੌਜੂਦਾ ਸਰਪੰਚ।
ਹਾਂਜੀ, ਕੀ ਮਾਮਲਾ ਸੀ ਤੁਹਾਡੇ ਧਿਆਨ ਚ ਹੋਊਗਾ ਜੀ ਇਹ?
ਸਾਡੇ ਧਿਆਨ 'ਚ ਪਹਿਲਾਂ ਸੀਗਾ ਜੀ, ਇਹ ਕਾਫੀ ਚਿਰ ਤੋਂ ਹੀ ਚੱਲਦਾ ਸੀਗਾ ਤੇ ਦੋ ਤਿੰਨ ਵਾਰਾਂ ਸਾਡੇ ਕੋਲ ਆਏ ਸੀ ਪਹਿਲਾਂ।
ਜੀ।
ਇਹਨਾਂ ਨੇ ਟਾਈਮ ਟੂਮ ਵੀ ਲਿਆ ਸੀਗਾ ਵੀ ਚੱਲ ਅਸੀਂ ਲੈ ਜਾਂਗੇ ਤੇ ਰਾਜਾ ਮੁੰਡਾ, ਇਹਦਾ ਨਾਂ ਰਾਜਾ, ਵੀ ਜਦੋਂ ਆਇਆ ਉਹ ਆਪੇ ਲੈ ਜਾਊਗਾ, ਜੇਕਰ ਉਹ ਨਾ ਆਊ ਤਾਂ ਅਸੀਂ ਘਰੇ ਬਹਾਵਾਂਗੇ ਇਹਨੂੰ।
ਜੀ।
ਉਹ ਇੱਕ ਦੋ ਵਾਰਾਂ ਲੰਘ ਗਿਆ ਤੇ ਬਾਅਦ 'ਚ ਅਸੀਂ ਫਿਰ ਇਹਨਾਂ ਨੂੰ ਪਿਛਲੀ ਵਾਰੀ ਹੋ ਗਏ 10-15 ਕੁ ਦਿਨ ਉਹਦੇ ਘਰੇ ਬਾਤਾ ਸੀਗਾ।
ਜੀ, ਪਹਿਲਾਂ ਕਿਸ ਤਰ੍ਹਾਂ ਦਾ ਸੀ ਜੀ ਇਹਨਾਂ ਦਾ ਵਿਆਹ?
ਪਹਿਲਾਂ ਬਸ ਇਹੀ ਸੀਗਾ, ਉਹ ਕਹਿੰਦੇ ਵੀ ਅਸੀਂ ਲੈ ਜਾਂਗੇ ਕਹਿੰਦੇ ਰਹੇ, ਐ ਨਹੀਂ ਆਖਿਆ ਵੀ ਲੈ ਕੇ ਨਹੀਂ ਜਾਣੀ।
ਜੀ।
ਫਿਰ ਇਹ ਇਕੱਲੀ ਵਿਚਾਰੀ ਭਟਕਦੀ ਫਿਰਦੀ ਸੀ, ਆਪ ਤਾਂ ਉਹ ਘਰੋਂ ਨਿਕਲ ਗਏ ਤੇ ਫਿਰ ਅਸੀਂ ਇਹਨੂੰ ਘਰੇ ਬਾਤਾ ਸੀਗਾ ਘਰਾਂ। ਅਸੀਂ ਇਹਨਾਂ ਨੂੰ ਇਹ ਵੀ ਕਹੀ ਜਦੋਂ ਆਉਣਗੇ ਆਪਾਂ ਉਹਨਾਂ ਨਾਲ ਕੋਈ ਗੱਲ ਬਹਿ ਕੇ ਕਰ ਲਾਂਗੇ।
ਜੀ।
ਹਾਂ, ਜੇ ਕੋਈ ਇਹਦੇ 'ਚ ਗਲਤੀ ਤਾਂ ਆਪਾਂ ਇਹਨੂੰ ਵੀ ਕਵਾਂਗੇ, ਜੇ ਉਹਨਾਂ 'ਚ ਤੁਹਾਨੂੰ ਕਵਾਂਗੇ, ਬਹਿ ਕੇ ਸੁਲਝਾ ਦਿਆਂਗੇ।
ਬਾਈ ਜੀ, ਪਹਿਲਾਂ ਵੀ ਕੋਈ ਧਿਆਨ ਚ ਆਇਆ ਸੀ ਤੁਹਾਡੇ ਇਹਨਾਂ ਦਾ ਮਾਮਲਾ ਜਾਂ ਹੁਣ ਹੀ ਤੁਹਾਨੂੰ ਪਤਾ ਲੱਗਿਆ ਇਸ ਬਾਰੇ?
ਨਹੀਂ, ਮੈਨੂੰ ਤਾਂ ਬਸ ਜਦੋਂ ਦੀ ਸਰਕਾਰ ਬਣੀ ਆ, ਪੰਚਾਇਤ ਬਣੀ ਉਹ ਤੋਂ ਬਾਅਦ ਦੋ ਤਿੰਨ ਵਾਰ।
ਜੀ, ਹੁਣ ਇਸ ਮਤਲਬ ਕਿ ਧੀ ਦੀ ਮਦਦ ਕਰਨ ਲਈ ਤਿਆਰ ਹੋ ਜੀ ਤੁਸੀਂ?
ਹਾਂਜੀ, ਬਿਲਕੁਲ।